ਸਵਾਗਤ ਹੈ PTC News ਤੇ ਸਾਰੇ ਦਰਸ਼ਕਾਂ ਦਾ। ਇਸ ਵਕਤ ਦੀ ਸਭ ਤੋਂ ਅਹਿਮ ਖਬਰ, ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੱਲਾਂ ਵੀ ਚੱਲਦੀਆਂ ਪਈਆਂ ਨੇ ਤੇ ਸੰਘਰਸ਼ ਜਿਹੜੀ ਹੈ ਕਿ ਉਹ ਕਮੇਟੀ ਵੱਲੋਂ ਉਲੀਕ ਦਿੱਤਾ ਗਿਆ ਵਾ। ਮੈਂ ਇੱਥੇ ਗੱਲ ਕਰ ਰਿਹਾ ਪੰਜਾਬ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ। ਇਸ ਵਕਤ ਮੈਂ jalandhar ਦੇ ਇੱਕ ਨੰਬਰ ਡਿਪੂ ਦੇ ਵਿੱਚ ਖੜਾ ਹੋਇਆ ਵਾਂ, ਮਗਰ ਤੁਸੀਂ ਇੱਥੇ ਵੇਖ ਪਾਓਗੇ ਕਿ ਮੁਲਾਜ਼ਮ ਕਈ ਇਸ ਵਕਤ ਜਿਹੜੇ ਨੇ ਕਿ ਉਹ ਰੋਸ ਪ੍ਰਦਰਸ਼ਨ ਕਰਦੇ ਪਏ ਨੇ। ਮੁੱਖ ਵਜ੍ਹਾ ਜਿਹੜੀ ਹੈ ਕਿ ਉਹ ਕਿਲੋਮੀਟਰ ਸਕੀਮ ਹੈ, ਉਹਨੂੰ ਲੈ ਕੇ ਜਿਹੜਾ ਹੈ ਕਿ ਇੱਥੇ ਹੁਣ ਜਿਹੜੀ ਤਨਾਤਨੀ ਜਿਹੜੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਦੇ ਦਿਨ ਵਾਸਤੇ ਖਾਸ ਤੌਰ ਤੇ ਇਹ ਗੱਲ ਆਖੀ ਗਈ ਸੀਗੀ ਕਿ ਸਰਕਾਰ ਨੂੰ ਅਸੀਂ ਬਾਰਾਂ ਵਜੇ ਦਾ ਟਾਈਮ ਦਿੰਦੇ ਹਾਂ, ਕਿਲੋਮੀਟਰ ਸਕੀਮ ਜਿਹੜੀ ਹੈ ਉਹਨੂੰ ਰੱਦ ਕੀਤਾ ਜਾਵੇ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਜ਼ਰੂਰ ਦੀਵਾਲੀ ਤੋਂ ਪਹਿਲਾਂ ਬੱਸਾਂ ਬੰਦ ਕੀਤੀਆਂ ਗਈਆਂ ਸੀ, ਬੱਸ ਸਟੈਂਡ ਬੰਦ ਕਰ ਦਿੱਤਾ ਗਿਆ ਸੀਗਾ ਰੋਡਵੇਜ਼ ਦੀਆਂ ਬੱਸਾਂ, ਤੇ ਸਰਕਾਰ ਦਾ ਨੋਟੀਫਿਕੇਸ਼ਨ ਆਇਆ ਸੀਗਾ ਕਿ ਤੇਈ ਤਰੀਕ ਤੱਕ ਜਿਹੜਾ ਹੈ ਕਿ ਇਸ ਸਕੀਮ ਨੂੰ ਮੁਲਤਵੀ ਕਰ ਦਿੱਤਾ ਗਿਆ ਵਾ। ਮੁਲਾਜ਼ਮਾਂ ਦਾ ਕਹਿਣਾ ਕਿ ਅਸੀਂ ਟੈਂਡਰ ਜਿਹੜਾ ਕਿ ਕੈਂਸਲ ਕਰਨ ਤੱਕ ਨਹੀਂ, ਇਹ ਸਕੀਮ ਜਿਹੜੀ ਲਿਆਂਦੀ ਜਾ ਰਹੀ ਹੈ ਇਹਨੂੰ ਜਿਹੜਾ ਕਿ ਮੁੱਢਲੇ ਤੌਰ ਤੇ ਹੀ ਜਿਹੜਾ ਕਿ ਉਹ ਰੱਦ ਕੀਤਾ ਜਾਵੇ, ਉਸ ਤੋਂ ਬਾਅਦ ਅਸੀਂ ਜਿਹੜੀ ਹੈ ਕਿ ਕੋਈ ਹੋਰ ਗੱਲ ਕਰਾਂਗੇ। ਪਰ ਦੂਸਰੇ ਪਾਸੇ ਜਿਹੜੀ ਤਸਵੀਰ ਹੁਣ ਅਹਿਮ ਹੋ ਜਾਂਦੀ ਹੈ, ਕਿਉਂਕਿ ਅੱਜ ਸਾਢੇ ਬਾਰਾਂ ਬਾਰਾਂ ਵਜੇ ਦੇ ਆਸ-ਪਾਸ ਜਿਹੜਾ ਹੈ ਕਿ ਮੁਲਾਜ਼ਮਾਂ ਵੱਲੋਂ ਇਹ ਕਾਲ ਦਿੱਤੀ ਗਈ ਸੀ ਕਿ jalandhar ਦੇ ਰਾਮਾ ਮੰਡੀ ਤੋਂ ਪੀਏਪੀ ਚੌਂਕ ਵਿਖੇ ਜਾ ਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਬੱਸਾਂ ਲਗਾ ਕੇ ਉੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਪਰ ਉਹਦੇ ਇਵਜ਼ 'ਚ ਵੇਖਦਿਆਂ ਹੋਇਆਂ jalandhar ਕਮਿਸ਼ਨਰੇਟ ਰੂਰਲ ਜਿਹੜੀ ਪੁਲਿਸ ਵੱਲੋਂ ਇੱਥੇ ਭਾਰੀ ਜਿਹੜੀ ਪੁਲਿਸ ਫੋਰਸ ਦੀ ਤੈਨਾਤੀ ਕਰ ਦਿੱਤੀ ਗਈ ਹੈ। ਗੇਟ ਬੰਦ ਕਰ ਦਿੱਤੇ ਗਏ ਨੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਇੱਥੇ ਜਿਹੜੇ ਨੇ ਕਿ ਮੁਲਾਜ਼ਮ ਬਾਹਰ ਨਾ ਜਾ ਸਕਣ ਤੇ ਇੱਥੇ ਇਹਨਾਂ ਨੂੰ ਰੋਸ ਪ੍ਰਦਰਸ਼ਨ ਜੇਕਰ ਕਰਦੇ ਨੇ ਤੇ ਲੋਕਾਂ ਨੂੰ ਆਵਾਜਾਈ ਦੀ ਜਿਹੜੀ ਹੈ ਕਿ ਉਹ ਦਿੱਕਤ ਨਾ ਹੋ ਸਕੇ। ਵਿਕਰਮ ਮੇਰੇ ਨਾਲ ਮੌਜੂਦ ਨੇ। ਵਿਕਰਮ, ਇਹ ਪੁਲਿਸ ਭਾਰੀ ਫੋਰਸ ਪੁਲਿਸ ਤੈਨਾਤ ਮੈਂ ਇੱਥੇ ਕਵਾਂਗਾ, ਅੰਦਰ ਮੀਟਿੰਗ ਚੱਲਦੀ ਪਈ ਹੈ, ਐਸਐਸਪੀ ਸਾਹਿਬ ਆਏ ਨੇ, ਸਰਕਾਰ ਨਾਲ ਹੁਣ ਤੱਕ ਕੋਈ ਜਿਹੜੀ ਗੱਲਬਾਤ ਹੋਈ ਹੈ? ਕਿਉਂਕਿ ਪਹਿਲੀ ਵਾਰ ਦ੍ਰਿਸ਼ ਹੋ ਰਿਹਾ ਕਿ ਧਰਨੇ ਨੂੰ ਲੈ ਕੇ ਜਿਹੜਾ ਕਿ ਇੰਨੀ ਪੁਲਿਸ ਇੱਥੇ ਇਕੱਠੀ ਕਰ ਦਿੱਤੀ ਗਈ।
ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਕੋਈ ਗੱਲਬਾਤ ਨਹੀਂ ਚੱਲਦੀ ਪਈ। ਸਾਡੀ ਸੂਬਾ ਕਮੇਟੀ ਫਿਲਹਾਲ ਥੱਲੇ ਬੈਠੀ ਹੋਈ ਹੈ, ਇਹਨਾਂ ਨੂੰ ਬਿਲਕੁਲ ਨਹੀਂ ਸੱਦਿਆ ਗਿਆ।
ਠੀਕ ਹੈ,
ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ ਲੈਟਰ ਕੱਢ ਦਿੰਦੇ ਹਾਂ।
ਹਾਂ
ਅਸੀਂ ਉਹਨੂੰ ਜਤਾਇਆ ਕਿ ਲੈਟਰ ਅਸੀਂ ਉਸ ਦਿਨ ਦੇ ਜਿਸ ਦਿਨ ਪੀਏਪੀ ਬੰਦ ਕੀਤਾ ਸੀ, ਅਸੀਂ ਉਸ ਦਿਨ ਦਾ ਨੋਟਿਸ ਦਿੱਤਾ ਕਿ ਤੇਈ ਤਰੀਕ ਨੂੰ ਜੇ ਟੈਂਡਰ ਖੋਲ੍ਹਣ ਦੀ ਤਰੀਕ ਤੁਸੀਂ ਵਧਾਉਣੀ ਜਾਂ ਕੈਂਸਲ ਕਰਨੀ ਆ, ਉਹ ਐਡਵਾਂਸ ਕੀਤੀ ਜਾਵੇ।
ਹਾਂ, ਠੀਕ ਹੈ,
ਜਿਸ ਦਿਨ ਅਸੀਂ ਬੰਦ ਕਰਨਾ ਤੇ ਅਸੀਂ ਬੰਦ ਕਰਾਂਗੇ। ਅਸੀਂ ਬਾਰਾਂ ਵਜੇ ਦਾ ਟਾਈਮ ਦਿੱਤਾ ਸੀ।
ਹੂੰ
ਹੁਣ ਐਸਐਸਪੀ ਸਾਹਿਬ ਨੇ ਸਾਡੇ ਤੋਂ ਟਾਈਮ ਮੰਗਿਆ ਕਿ ਤੁਹਾਨੂੰ ਇੱਕ ਵਜੇ ਤੱਕ ਦੇ ਲਗਭਗ ਟਾਈਮ ਦਿੱਤਾ ਜਾਵੇ, ਤੇ ਉਹਨਾਂ ਵੱਲੋਂ ਗੇਟ ਵੀ ਬੰਦ ਕੀਤਾ ਗਿਆ ਵਾ।
ਹੂੰ ਗੇਟ ਬੰਦ ਕਰਨ ਦੀ ਵਜ੍ਹਾ
ਸਾਨੂੰ ਆਪ ਨਹੀਂ ਪਤਾ ਸਰਕਾਰੀ ਪ੍ਰਾਪਰਟੀ ਦੀ ਕਾਹਤੋਂ ਗੇਟ ਕੀਤਾ, ਸਾਡੇ ਤੋਂ ਇਹ ਪ੍ਰਦਰਸ਼ਨ ਵੀ ਨਹੀਂ ਕੀਤਾ।
ਤੁਸੀਂ ਕਹਿੰਦੇ ਸੀ ਨਾ ਰਾਮਾ ਮੰਡੀ ਪੀਏਪੀ ਚੌਂਕ ਵੱਲ ਕਰਨੀ ਆਪਾਂ।
ਬਿਲਕੁਲ ਕੋਸ਼ਿਸ਼ ਕਰਾਂਗੇ, ਸਾਡੀਆਂ ਤਾਂ ਗੱਡੀਆਂ ਆਲਰੇਡੀ ਬਾਹਰ ਚੱਲਦੀਆਂ ਪਈਆਂ। ਜੇ ਅਸੀਂ ਬੰਦ ਕਰਾਉਣੀ ਆ, ਸਾਡਾ ਤਾਂ ਮੈਸੇਜ ਕਾਫੀ ਹੈ ਜੀ। ਸਾਡੀ ਜਿਹੜੀ ਟਰਾਂਸਪੋਰਟ ਉਹ ਸਾਰੀ ਰੋਡ ਤੇ ਆ। ਇਹ ਤੇ ਅਸੀਂ ਥੋੜੇ ਕੁਝ ਵਰਕਰ ਆ, ਕੁਝ ਆਗੂ ਇਕੱਠੇ ਹੋਏ ਆ, ਜਿਹੜਾ ਅਸੀਂ ਆਪਣਾ ਹੱਕ ਮੰਗਣ ਲਈ ਇੱਥੇ ਖੜੇ ਹੋਏ ਆ, ਗੱਲਬਾਤ ਕਰਦੇ ਪਏ ਆ।
ਹੂੰ
ਜਿਹੜਾ ਅਸੀਂ ਮੈਸੇਜ ਪਾਉਣਾ ਹੈ ਉਹ ਤਾਂ ਗਰੁੱਪ 'ਚ ਪਾਵਾਂਗੇ ਤੇ ਜਿੱਥੇ ਜਿੱਥੇ ਗੱਡੀਆਂ ਜਾਵਾਂਗੇ ਸਾਰਾ ਪੰਜਾਬ ਬੰਦ ਹੋ ਜੂ।
ਪਰ ਵਿਕਰਮ, ਗੱਲ ਇਹ ਇੱਥੇ ਵੀ ਆ ਜਾਂਦੀ ਕਿਉਂਕਿ ਪਿਛਲੀ ਵਾਰ ਵੀ ਜਦੋਂ ਅਸੀਂ ਰਿਪੋਰਟ ਕੀਤਾ ਤੇ ਲੋਕਾਂ ਦੀ ਤਿੱਖੀ ਪ੍ਰਤੀਕਿਰਿਆ ਕਿ ਸਾਨੂੰ ਕਿਉਂ ਤੰਗ ਕਰਦੇ ਪਏ ਹੋ, ਲੋਕੀ ਖੱਜਲ ਖਰਾਬ ਹੋ ਰਹੇ ਨੇ, ਤਿਉਹਾਰਾਂ ਦੇ ਦਿਨ ਮੁੱਕੇ ਨੇ, ਸਾਰਿਆਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ, ਕਿਉਂਕਿ jalandhar ਬਹੁਤ ਇੰਪੋਰਟੈਂਟ ਬੱਸ ਸਟੈਂਡ ਹੈ, ਕਈ ਹੋਰ ਜਿਹੜੇ ਸੂਬਿਆਂ ਨੂੰ ਬੱਸਾਂ ਜਾਂਦੀਆਂ ਨੇ, ਉਹਨਾਂ ਦੇ ਬਾਰੇ ਵੀ ਥੋੜਾ ਜਿਹਾ ਸੋਚ ਵਿਚਾਰ ਕੀਤੀ ਹੈ ਕਿ ਲੋਕ ਬਹੁਤ ਵੱਡੇ ਪੱਧਰ ਤੇ ਖੱਜਲ ਖਰਾਬ ਹੋਣਗੇ।
ਬਿਲਕੁਲ ਜੀ ਬਿਲਕੁਲ, ਜਿਹੜੀ ਇਹ ਚੀਜ਼ ਹੈ ਨਾ, ਅਸੀਂ ਇਸ ਅਲਟੀਮੇਟਰ ਅਸੀਂ ਪਹਿਲਾਂ ਦੇ ਚੁੱਕੇ ਹਾਂ ਕਿ ਜੇ ਸਰਕਾਰ ਇਹ ਚੀਜ਼ ਨੂੰ ਕਰੇ ਹੀ ਨਾ, ਸਰਕਾਰ ਕੈਂਸਲ ਕਰ ਦੇ ਪਰਮਾਨੈਂਟਲੀ।
ਹੂੰ
ਕਿਉਂ ਸਰਕਾਰ ਕਰ ਰਹੀ ਹੈ ਵੀ ਕਿਲੋਮੀਟਰ ਘੋੜਾ ਲੈ ਕੇ ਆਉਣਾ ਹੀ ਆਉਣਾ? ਅਸੀਂ ਕਹਿੰਦੇ ਮਹਿਕਮੇ ਦੀਆਂ ਗੱਡੀਆਂ ਪਾਓ। ਇਹ ਸਾਰਾ ਜਿਹੜਾ ਪ੍ਰਸ਼ਾਸਨ ਜਾਂ ਸਰਕਾਰ ਕਹਿ ਸਕਦੇ ਹੋ ਨਾ, ਇਹ ਲੋਕਾਂ ਨੂੰ ਖਰਾਬ ਕਰਨ ਤੇ, ਕਿਉਂਕਿ ਸਾਡਾ ਸਾਡੀ ਮਨਸ਼ਾ ਨਹੀਂ ਆ। ਜੇ ਅਸੀਂ ਖਰਾਬ ਕਰਨਾ ਹੁੰਦਾ ਤਾਂ ਅਸੀਂ ਹੜਤਾਲੀ ਨਾ ਚੱਕਦੇ ਹੋ ਸਨ, ਦੀਵਾਲੀ ਵੀ ਇੱਦਾਂ ਲੰਘ ਜਾਂਦੀ।
ਹੂੰ ਹੂੰ
ਜਦੋਂ ਅਸੀਂ ਰੱਖੜੀ ਵੇਖਿਆ ਸੀ, ਸਾਡਾ ਤਾਂ ਇਹਨਾਂ ਦਾ ਪੇਸ਼ਾ ਬਣ ਗਿਆ। ਜੇ ਅੱਜ ਕਿਲੋਮੀਟਰ ਸਕੀਮ ਗੱਡੀ ਆਉਂਦੀ ਆ ਤਾਂ ਸਾਨੂੰ ਤੇ ਅੱਗੇ ਤਨਖਾਹਾਂ ਨਹੀਂ ਮਿਲਦੀਆਂ।
ਕਿਲੋਮੀਟਰ ਸਕੀਮ ਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਪਏ ਨੇ ਜਾਂ ਹੋਰ ਭਰਤੀ ਨਹੀਂ ਹੋਏਗੀ, ਉਹਨਾਂ ਨੂੰ ਥਾਂ ਨਹੀਂ ਹੈਗੀ ਇਹਦੇ ਵਿੱਚ, ਥੋੜਾ ਜਿਹਾ ਇਹਨੂੰ ਵੀ ਸਮਝਾ ਦਿਓ ਕਿ ਵਿਰੋਧ ਹੋ ਕਿਉਂ ਰਿਹਾ ਹੈ।
ਜਿਹੜਾ ਵਿਰੋਧ ਹੋ ਰਿਹਾ, ਜਿਹੜੀ ਕਿਲੋਮੀਟਰ ਸਕੀਮ ਆ, ਸਾਡੀ ਇੱਕ ਕਮੇਟੀ ਬਣੀ ਸੀ ਹੈੱਡ ਆਫਿਸ ਚੰਡੀਗੜ੍ਹ, ਜਿਹਦੇ ਵਿੱਚ ਕੁਝ ਅਧਿਕਾਰੀ ਪੀਆਰਟੀਸੀ ਦੇ, ਕੁਝ ਸਾਡੇ ਪ੍ਰਧਾਨ ਸੀ, ਸੈਕਟਰੀ ਸੀ।
ਹਾਂ ਹੂੰ ਹਾਂ
ਕਮੇਟੀ ਬਣਾਈ ਆ ਸੈਕਟਰੀ ਸਾਹਿਬ ਵੱਲੋਂ, ਉਹਦੇ ਵਿੱਚ ਕਲੀਅਰ ਕੀਤਾ ਗਿਆ ਸੀ।
ਹੂੰ
ਉਹਨਾਂ ਨੇ ਕਿਹਾ ਸੀ ਤੱਥ ਦਿਓ ਵੀ ਘਾਟੇ 'ਚ ਕਿਉਂ ਆ ਉਹ ਚੀਜ਼ ਦੇ ਅਸੀਂ ਤੱਥ।
ਇੱਕ ਮੈਂ ਇੱਥੇ ਰੋਕਾਂਗਾ। ਆ ਇਸ ਵਕਤ ਤੁਸੀਂ ਤਸਵੀਰ ਦੇਖੋ ਕਿ ਤੈਨਾਤੀ ਕਿੱਡੀ ਜ਼ਬਰਦਸਤ ਹੈ ਕਿ ਜਿਹੜੇ ਵੀ ਮੁਲਾਜ਼ਮ ਜਾ ਰਹੇ, ਪੁੱਛ ਗਿੱਛ ਕੇ ਹੀ ਤੋਰਿਆ ਜਾ ਰਿਹਾ ਕਿ ਕਿਹੜੇ ਕੰਮ ਵਾਸਤੇ ਚੱਲੇ ਹੋ। ਹਾਲਾਂਕਿ ਉਹ ਕਹਿ ਰਹੇ ਨੇ ਕਿ ਅਸੀਂ ਕੈਸ਼ ਜਮ੍ਹਾਂ ਕਰਾਉਣ ਚੱਲੇ ਹਾਂ। ਹਰੇਕ ਦੀ ਜਿਹੜੀ ਹੈ ਕਿ ਵਿਕਰਮ ਇੱਥੇ ਪੁੱਛਗਿੱਛ ਇਸ ਤਰੀਕੇ ਦੇ ਨਾਲ ਹੋ ਰਹੀ ਹੈ, ਪਤਾ ਨਹੀਂ ਕੱਲਾ ਕੱਲਾ ਮੁਲਾਜ਼ਮ ਜਾ ਕੇ ਚੌਂਕੇ ਤੇ ਬਹਿਣ ਵਾਲਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਤਾਂ ਹੁਣ ਮੁਲਾਜ਼ਮਾਂ ਜਿਹੜੇ ਕੈਸ਼ ਜਮ੍ਹਾਂ ਕਰਾਉਣ ਜਾਣਾ, ਸਰਕਾਰੀ ਕੈਸ਼ ਹੈ, ਉਹਦੇ ਅੰਦਰੋਂ ਗੱਡੀ ਵੀ ਕੋਈ ਨਹੀਂ ਜਾਂਦਾ ਤੇ ਜਿਹੜਾ ਵੀ ਵਰਕਰ ਬਾਹਰ ਜਾਂਦਾ ਉਹਨੂੰ ਵੀ ਪੁੱਛਦੇ ਪਏ ਆ।
ਹਾਂ ਹਾਂ
ਪਰ ਮੈਂ ਇਹੀ ਦੱਸਣਾ, ਜਦੋਂ ਅਸੀਂ ਜੇ ਕਿਤੇ ਜਾਣਾ ਚਾਹੁੰਦੇ ਆ ਤੇ ਅਸੀਂ ਜਾ ਸਕਦੇ, ਕਿਉਂਕਿ ਸਾਡੇ ਕੋਲ ਵਰਕਰ ਸਾਡੇ ਨਾਲੋਂ ਵੱਧ ਵਰਕਰ ਸਾਡੇ ਗੇਟੋਂ ਬਾਹਰ ਆ, ਫੀਲਡ ਦੇ ਵਿੱਚ ਆ।
ਹਾਂ ਫੀਲਡ ਵਿੱਚ ਹੈ, ਹਾਂ
ਬੱਸ ਸਟੈਂਡ ਤੇ ਕਾਫੀ ਬੱਸਾਂ ਜਿਹੜੀਆਂ ਅਸੀਂ ਲਾਉਂਚ ਹੀ ਕਰਨਾ ਤਾਂ ਬੱਸਾਂ ਉੱਥੇ ਚੱਕਾ ਜਾਮ ਹੋ ਜਾਣਾ ਆ।
ਹੂੰ
ਤੁਸੀਂ ਬਾਹਰ ਵੇਖਦੇ ਪਏ, ਕੁਝ ਬੱਸਾਂ ਬਾਹਰ ਆਉਣ ਵੀ ਲੱਗ ਪਈਆਂ। ਸਾਡੇ ਵੱਲੋਂ ਕੁਝ ਲਾਉਂਚ ਨਹੀਂ ਕੀਤਾ ਗਿਆ।
ਤੁਸੀਂ ਨਾਲ ਹੱਸਦੇ ਵੀ ਪਏ ਹੋ ਗੱਲਬਾਤ ਕਰਦੇ ਕਰਦੇ, ਕਿ ਹਾਸੋਂ ਵੀ ਨਹੀਂ ਲੱਗਦਾ
ਮੈਂ ਇਹ ਹਾਦਸਾ ਹੀ ਹੋਣ ਦਿਆ ਜੀ, ਕੀ ਬਣਦਾ ਪਿਆ ਤੁਸੀਂ ਵੀ ਦੇਖਦੇ ਪਏ ਹੋ। ਲਗਾਤਾਰ ਇਹ ਮਹੀਨੇ ਦੋ ਤਿੰਨ ਤੋਂ ਲਗਾਤਾਰ ਤਨਖਾਹਾਂ ਪਾਉਣ ਲਈ ਡਿਪੂ ਬੰਦ, ਟੈਂਡਰ ਕੈਂਸਲ ਕਰਾਉਣ ਲਈ ਡਿਪੂ ਬੰਦ, ਪੰਜਾਬ ਬੰਦ।
ਹੂੰ ਹੂੰ ਹੂੰ
ਜੇ ਸਰਕਾਰ ਇਦਾਂ ਦਾ ਕੰਮ ਹੀ ਨਾ ਕਰੇ, ਜੇ ਸਰਕਾਰ ਨੂੰ ਪਤਾ ਵੀ ਅਸੀਂ ਗਲਤ ਆ ਇਸ ਟਾਈਮ, ਸਾਨੂੰ ਉਹਨਾਂ ਨੇ ਸਾਬਤ ਕਰਤਾ ਹੈ ਕਿ ਜਿਹੜਾ ਘਾਟੇਮੰਦ ਸੌਦਾ, ਇੱਕ ਮਾਲਕ ਬੱਸ ਪਾਊਗਾ, ਉਹਦੇ ਨਾਲ ਇੱਕ ਡਰਾਈਵਰ ਰੱਖੂ।
ਹੂੰ ਹੂੰ ਹਾਂ ਹੂੰ ਇਹ ਪ੍ਰਾਈਵੇਟ ਹੈ ਜਿਹਨਾਂ ਤੁਸੀਂ ਜ਼ਿਕਰ ਕਰਦੇ
ਬਿਲਕੁਲ ਬਿਲਕੁਲ ਵੱਡੇ ਘਰਾਣੇ ਦੀਆਂ ਬੱਸਾਂ ਪੈਣਗੀਆਂ ਜੀ। ਜੇ ਉਹ ਬੱਸਾਂ ਪੈਣਗੀਆਂ, ਉਹਨਾਂ ਦਾ ਆਪਣਾ ਡਰਾਈਵਰ ਹੋਊਗਾ, ਸਿਰਫ ਕਨੈਕਟਰ ਸਰਕਾਰ ਦਊਗੀ। ਤਾਂ ਸਾਡੀ ਡਰਾਈਵਰ ਦੀ ਪੋਸਟ ਖਤਮ ਹੋ ਗਈ, ਸਾਡੀ ਵਰਕਸ਼ਾਪ ਖਤਮ ਹੋ ਗਈ।
ਹੂੰ ਹੂੰ
ਇੱਕ ਵਾਰ ਤਾਂ ਕਹਿੰਦੇ ਅਸੀਂ ਰੁਜ਼ਗਾਰ ਦੇਣਾ, ਤੇ ਜਿਹੜੇ ਆਲਰੇਡੀ ਕੰਮ ਕਰਦੇ ਪਏ ਇਹਨਾਂ ਨੂੰ ਤਾਂ ਅਸੀਂ ਧੱਕੇ ਮਾਰਦੇ ਪਏ ਆ।
ਹੂੰ ਹਾਂ
ਇਹ ਚੀਜ਼ ਦਾ ਪ੍ਰਦਰਸ਼ਨ, ਲੋਕਾਂ ਨੂੰ ਇਹ ਚੀਜ਼ ਨੂੰ ਸਮਝਾਉਣਾ ਚਾਹੁੰਦੇ ਆ ਕਿ ਜਿਹੜੀ ਗੱਡੀ ਆ, ਮਾਲਕ ਨੇ ਪੰਜ ਸਾਲ ਬਾਅਦ ਗੱਡੀ ਲੈ ਜਾਣੀ ਵਾਪਸ, ਕਰੋੜਾਂ ਰੁਪਈਆ ਨਾਲ ਮਹਿਕਮੇ ਦਾ ਲੈ ਜਾਣਾ ਤੇ ਮਹਿਕਮਾ ਚੱਲ ਜਾਣਾ ਡਾਊਨ, ਤੇ ਇਹਨਾਂ ਨੇ ਕਹਿਣਾ ਵੀ ਇਹ ਹੁਣ ਇਸ ਮਹਿਕਮਾ ਘਾਟੇ 'ਚ ਜਾ ਰਿਹਾ, ਇਹਨੂੰ ਬੰਦ ਕੀਤਾ ਜਾਵੇ, ਖਤਮ ਕੀਤਾ ਜਾ ਰਿਹਾ।
ਹੂੰ ਹੂੰ ਹਾਂ
ਜਿਹੜਾ ਹੁਣ ਖਤਮ ਕਰ
ਰੀੜ ਦੀ ਹੱਡੀ ਹੈ, ਕਿੱਦਾਂ ਬੰਦ ਕਰ ਲੈਣਗੇ? ਤੁਸੀਂ ਵੀ ਗੱਲ ਤੱਥਾਂ ਦੇ ਆਧਾਰ ਤੇ ਕਰੋ ਨਾ ਵਿਕਰਮ।
ਬਿਲ ਅਸੀਂ ਤੱਥ ਦੇ ਚੁੱਕੇ ਹਾਂ ਜੀ, ਕਰੋੜਾਂ ਰੁਪਈਆ ਮਾਲਕ ਖੜੂ ਪੰਜਾਂ ਸਾਲਾਂ 'ਚ। ਅਸੀਂ ਲਿਖਤੀ ਤੱਥ ਦਿੱਤੇ ਆ, ਆਪਣੀ ਸੂਬਾ ਕਮੇਟੀ ਸਾਡੀ ਨੇ ਲਿਖਤੀ ਤੱਥ ਦਿੱਤੇ ਹੈੱਡ ਆਫਿਸ ਦੇ ਵਿੱਚ ਸੈਕਟਰੀ ਸਾਹਿਬ ਜਾਂ ਡਾਇਰੈਕਟਰ ਸਾਹਿਬ ਨੂੰ।
ਹੂੰ ਹੂੰ
ਪਰ ਉਹਨਾਂ ਦੇ ਐਮਡੀ ਵੱਲੋਂ, ਪੀਆਰਟੀਸੀ ਦੇ ਐਮਡੀ ਵੱਲੋਂ ਵੀ ਇਹ ਗੱਲ ਕਹੀ ਗਈ ਆ ਕਿ ਅਸੀਂ ਵੀਹ ਰੁਪਏ ਕਿਲੋਮੀਟਰ ਦੇ ਇੱਕ ਰੁਪਏ ਘਾਟੇ ਜਾਂ ਵੀਹ ਰੁਪਏ ਕਿਲੋਮੀਟਰ ਕਿਲੋਮੀਟਰ ਘਾਟੇ 'ਚ ਚੱਲਦੀ ਪਈ ਆ, ਤੇ ਜਦੋਂ ਉਹ ਘਾਟੇ 'ਚ ਜਾਊਗੀ ਸਾਨੂੰ ਤਨਖਾਹ ਕੌਣ ਦਊ?
ਹੂੰ ਹੂੰ ਵੀਹ ਰੁਪਏ ਕਿਲੋਮੀਟਰ ਘਾਟੇ ਚ। ਅੱਛਾ,
ਅਸੀਂ ਤਾਂ ਅਸੀਂ ਤਾਂ ਪਹਿਲਾਂ ਹੀ ਘਾਟੇ 'ਚ ਚੱਲਦੇ ਪਏ ਆਲਰੇਡੀ।
ਸਥਿਤੀ ਕੀ ਹੈਗੀ ਇਸ ਵੇਲੇ ਬੱਸਾਂ ਦੀ ਵੈਸੇ?
ਵੈਸੇ ਸਰਵਿਸ ਬਿਲਕੁਲ ਸਰਵਿਸ ਬਹੁਤ ਮਾੜੀ ਆ, ਨਾ ਟਾਇਰ ਆਉਂਦੇ ਪਏ, ਨਾ ਸਪੇਅਰ ਪਾਰਟ ਆਉਂਦਾ ਪਿਆ, ਨਾ ਸਾਡੀਆਂ ਰੈਗੂਲਰ ਤਨਖਾਹਾਂ ਆਉਂਦੀਆਂ ਪਈਆਂ ਜਿਹੜੀਆਂ।
ਸਰਵਿਸ ਹੋ ਰਹੀ ਹੈ, ਟਾਇਰ ਟੂਰ ਆਉਂਦੇ ਪਏ? ਕਿੰਨੇ ਮਹੀਨੇ ਦੀ ਹੁਣ ਤਨਖਾਹ ਪੈਂਡਿੰਗ ਹਾਲੇ?
ਹੁਣ ਅਗਲਾ ਮਹੀਨਾ ਫਿਰ ਖਤਮ ਹੋ ਗਿਆ, ਇਹ ਪਿਛਲੀ ਪਈ ਆ ਜੇ ਦੀਵਾਲੀ ਤੋਂ ਬਾਅਦ ਚ ਐਡਵਾਂਸ। ਕੁਝ ਬੰਦੇ ਜਿਹੜੇ ਦਸ ਪੰਦਰਾਂ ਬੰਦੇ ਹਜੇ ਵੀ ਇਸ ਡਿਪੂ ਦੇ ਜਿਹੜੇ ਰਹਿ ਗਏ, ਜਿਹਨੇ ਤਨਖਾਹ ਅੱਜ ਵੀ ਨਹੀਂ ਮਿਲੀ, ਉਹ ਵੀ ਇੱਕ ਅੱਧੇ ਦਿਨ ਚ ਕਹਿੰਦੇ ਮਿਲ ਜਾਊਗੀ।
ਹੂੰ ਹਾਂ
ਤੇ ਜੇ ਇਹਨਾਂ ਤੋਂ ਪੈਸਾ ਹੋਵੇ ਤੇ ਤਨਖਾਹਾਂ ਦਿੱਤੀਆਂ ਨਾ ਜਾਣ ਟਾਈਮ ਨਾਲ, ਕਿਉਂ ਬੰਦ ਕਰੀਏ?
ਹੂੰ
ਸਾਡਾ ਸ਼ੌਂਕ ਥੋੜਾ ਹੈਗਾ।
ਅਖੀਰਲਾ ਮੇਰਾ ਸਵਾਲ, ਪਿਛਲੇ ਦਿਨਾਂ 'ਚ ਵੀ ਧਰਨੇ ਲੱਗੇ, ਮੀਟਿੰਗ ਲਈ ਕਾਲ ਆਈ, ਮੀਟਿੰਗ ਤੇ ਉੱਥੇ ਜਾਂਦੇ ਹੋ, ਨੋਟੀਫਿਕੇਸ਼ਨ ਦੀ ਗੱਲ ਕਹਿ ਦਿੱਤੀ ਜਾਂਦੀ ਹੈ ਤੇ ਉਹ ਜਿਹੜੀਆਂ ਸਾਰੀਆਂ ਗੱਲਾਂ ਹੁੰਦੀਆਂ ਘੰਟਾ ਡੇਢ ਕਿ ਸਿਰਫ ਚਾਹ ਪੀਣ ਵਾਸਤੇ ਜਾਂਦੇ ਹੋ ਚੰਡੀਗੜ੍ਹ?
ਨਹੀਂ ਜੀ, ਆਪਾਂ ਚਾਹ ਪੀਣ ਨਹੀਂ ਜਾਂਦੇ, ਆਪਾਂ ਤਾਂ ਆਪਣੇ ਮਨਸ਼ੇ ਲਈ ਜਾਂਦੇ ਕਿ ਜਿਹੜੀ ਸਾਰੀ ਇਹ ਸਕੀਮ ਆ, ਇਹ ਸਾਰੀ ਖਤਮ ਕੀਤੀ ਜਾਵੇ। ਪਰ
ਨਹੀਂ, ਬਾਕੀ ਮੰਗਾਂ ਨੂੰ ਲੈ ਕੇ ਵੀ ਤਾਂ ਨੋਟੀਫਿਕੇਸ਼ਨ ਜਾਰੀ ਕਰਨ ਦੀ ਗੱਲ ਹੁੰਦੀ ਨਾ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਹੁਣ ਨਹੀਂ, ਸਾਡੀਆਂ ਮੰਗਾਂ ਮੰਨ ਲਿੱਤੀਆਂ ਗਈਆਂ, ਹੁਣ ਦੁਬਾਰਾ ਸਰਵਿਸ ਸ਼ੁਰੂ ਹੋਏਗੀ।
ਬਿਲ ਬਿਲ
ਠੀਕ ਹੈ, ਸਰਵਿਸ ਸ਼ੁਰੂ ਹੋਣੀ ਚਾਹੀਦੀ, ਅਸੀਂ ਇਸ ਹੱਕ 'ਚ ਹਾਂ ਕਿਉਂਕਿ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਪਰ ਸਵਾਲ ਇਹ ਹੈ ਕਿ ਉਹ ਮੀਟਿੰਗ 'ਚ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦਾ ਬਣਦਾ ਕੀ ਪਿਆ?
ਸਰਕਾਰ ਭੱਜਦੀ ਹੈ ਜੀ ਆਪਣੀਆਂ ਮੰਗਾਂ, ਜਿਹੜੀਆਂ ਅਸੀਂ ਮੰਗਾਂ ਲੈ ਕੇ ਜਾਂਦੇ ਆ। ਅਸੀਂ ਕੋਈ ਵਾਧੂ ਮੰਗ ਨਹੀਂ, ਕੋਈ ਫਾਲਤੂ ਮੰਗ ਨਹੀਂ ਆ। ਅਸੀਂ ਪਹਿਲੀ ਮੰਗ ਆ ਕਿ ਤੁਸੀਂ ਬੱਸਾਂ ਜਿਹੜੀਆਂ ਰੋਡਵੇਜ਼ ਦੀਆਂ ਮਹਿਕਮੇ 'ਚ ਪਾਓ, ਅਸੀਂ ਕਰਜ਼ਾ ਲਾਵਾਂਗੇ ਉਹਦਾ, ਅਸੀਂ ਮਿਹਨਤ ਕਰਦੇ ਆ।
ਹੂੰ ਹੂੰ
ਬੱਸਾਂ ਦਾ ਆਪਣੀ ਜਿਹੜੀ ਬੱਸ ਉਹ ਪੰਦਰਾਂ ਸਾਲ ਚੱਲਣੀ ਆ, ਇੱਕ ਮਾਲਕ ਦੀ ਜਿਹੜੀ ਬੱਸ ਉਹ ਪੰਜ ਸਾਲ ਚੱਲਣੀ ਆ, ਉਹਨੇ ਪੰਜਾਂ ਸਾਲਾਂ ਬਾਅਦ ਕਰੋੜਾਂ ਰੁਪਈਆ ਫੜਨਾ।
ਹੂੰ ਹੂੰ
ਜਿਹੜੀ ਮਹਿਕਮੇ ਦੀ ਬੱਸ ਆ, ਉਹਨੇ ਪੰਦਰਾਂ ਸਾਲ ਚੱਲਣਾ ਤੇ ਪੰਦਰਾਂ ਸਾਲ 'ਚ ਪੰਜ ਸਾਲ 'ਚ ਬੱਸ ਫ੍ਰੀ ਹੋ ਜਾਂਦੀ, ਦਸ ਸਾਲ ਮਹਿਕਮੇ ਨੂੰ ਦੇਣਾ ਕਮਾ ਕੇ, ਤੇ ਉਹ ਚੀਜ਼ ਨੂੰ ਕਿਉਂ ਨਹੀਂ ਜਾਂਦੇ ਫਿਰ?
ਹੂੰ ਇੱਕ ਕੰਡਕਟਰ ਡਰਾਈਵਰ ਇਸ ਗੱਲ ਨੂੰ ਸਮਝਦਾ ਪਿਆ, ਉਹ ਤੇ ਸੈਕਟਰੀ ਟਰਾਂਸਪੋਰਟ ਜਿਹੜੇ ਨੇ ਕਿ ਡਾਇਰੈਕਟਰ ਨੇ ਜਾਂ ਹੋਰ ਕਈ ਉੱਚ ਅਧਿਕਾਰੀ ਨੇ, ਉਹ ਨਹੀਂ ਸਮਝਦੇ ਪਏ ਇਸ ਚੀਜ਼ ਨੂੰ।
ਬਿਲਕੁਲ ਜੀ, ਉਹਨਾਂ ਨੇ ਬੱਸਾਂ ਪਾਉਣੀਆਂ ਵੱਡੇ ਘਰਾਣਿਆਂ ਦੀਆਂ। ਗੱਲ ਤਾਂ ਵੱਡੇ ਘਰਾਣੇ ਦੀ ਆਉਂਦੀ ਹੈ ਜੀ। ਕਿਲੋਮੀਟਰ ਸਕੀਮ ਜਿਹੜੀ ਇਹ ਆਮ ਬੰਦੇ ਦੀ ਗੱਡੀ ਨਹੀਂ ਪੈਣੀ, ਇਹ ਵੱਡੇ ਘਰਾਣੇ ਦੀਆਂ ਬੱਸ।
ਸਰਕਾਰ ਦਾ ਝੁਕਾਅ ਪ੍ਰਾਈਵੇਟ ਪਲੇਅਰਾਂ ਵੱਲ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਪ੍ਰਾਈਵੇਟ, ਟੋਟਲ ਪ੍ਰਾਈਵੇਟ ਕਰਨ ਜਾ ਰਹੀ ਹੈ ਇਸ ਚੀਜ਼ ਨੂੰ।
ਠੀਕ, ਧੰਨਵਾਦ। ਵਿਕਰਮ ਨੇ ਵਿਸਤਾਰ ਚ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਵਿਰੋਧ ਹੋ ਰਿਹਾ ਤੇ ਕਿਉਂ ਕਰਦੇ ਪਏ, ਪਰ ਆਹ ਜਿਹੜੀ ਤਸਵੀਰ ਹੈ ਤੁਸੀਂ ਦੇਖੋ ਕਿ ਜੋ ਵੀ ਮੁਲਾਜ਼ਮ ਅੰਦਰ ਆ ਰਿਹਾ ਜਾਂ ਬਾਹਰ ਜਾ ਰਿਹਾ, ਉਹਦੀ ਗਹਿਨਤਾ ਦੇ ਨਾਲ ਪੁੱਛਗਿੱਛ ਹੁੰਦੀ ਪਈ ਹੈ। ਨਾਲ ਹੀ ਜਿਹੜਾ ਹੈ ਕਿ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ ਇਸ ਕਮਰੇ ਦੇ ਅੰਦਰ, ਜੋ ਇਹ ਪੀਲੇ ਰੰਗ ਦਾ ਤੁਸੀਂ ਕਮਰਾ ਦੇਖ ਪਾ ਰਹੇ ਹੋ, ਇਹਦੇ ਅੰਦਰ ਕਿ ਮੀਟਿੰਗ ਹੁੰਦੀ ਪਈ ਆ, ਅਧਿਕਾਰੀ ਹੋਰ ਬੈਠੇ ਹੋਏ ਨੇ, ਮੁਲਾਜ਼ਮ ਵੀ ਜਿਹੜੇ ਨੇ ਕਿ ਨਾਲ ਬੈਠੇ ਨੇ, ਪੁਲਿਸ ਦੇ ਅਧਿਕਾਰੀ ਨੇ ਮੀਟਿੰਗ ਕਰਦੇ ਪਏ ਨੇ। ਕੁਝ ਦੇਰ ਦਾ ਸਮਾਂ ਮੰਗਿਆ ਗਿਆ, ਪਰ ਬਾਹਰ ਤੁਸੀਂ ਦੇਖੋ ਕਿ ਜੋ ਇੱਕ ਨੰਬਰ ਡਿਪੂ ਦੇ ਬਾਹਰ ਦੀਆਂ ਜੋ ਤਸਵੀਰਾਂ ਨੇ, ਬੱਸਾਂ ਖੜਨੀਆਂ ਜ਼ਰੂਰ ਹਾਲੇ ਇੱਥੇ ਸ਼ੁਰੂ ਹੋਈਆਂ ਨੇ, ਪਰ ਨਾਲ ਇਹ ਵਿਕਰਮ ਇਹ ਵੀ ਗੱਲ ਕਹਿੰਦੇ ਪਏ ਨੇ ਕਿ ਅਸੀਂ ਇੱਕ ਫੋਨ ਹੀ ਕਰਾਂਗੇ ਤੇ ਜਿੱਥੇ ਜਿੱਥੇ ਸਾਡੀ ਸਰਵਿਸ ਚੱਲਦੀ ਪਈ ਆ ਉੱਥੇ ਅਸੀਂ ਲਾਗਲੇ ਜਿਹੜੇ ਡਿਪੂ ਦੇ ਵਿੱਚ ਜਿਹੜਾ ਕਿ ਬੱਸਾਂ ਨੂੰ ਖਿਲਾਰ ਦਿਆਂਗੇ। ਪਰ ਹੁਣ ਤੱਕ ਦੀ ਜਾਣਕਾਰੀ ਦੇ ਰਿਹਾ ਕਿ ਜੋ ਲੋਕ ਸਫ਼ਰ ਕਰਨਾ ਚਾਹੁੰਦੇ ਨੇ ਇਸ ਵਕਤ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਜਾਂ ਬੱਸ ਸਟੈਂਡ ਤੇ ਪਹੁੰਚਦੇ ਵੀ ਪਏ ਨੇ, ਕਿਸੇ ਵੀ ਤਰੀਕੇ ਦੇ ਨਾਲ ਹਾਲੇ ਕੋਈ ਬੰਦ ਦੀ ਕਾਲ ਨਹੀਂ ਦਿੱਤੀ ਗਈ, ਬੇਝਿਜਕ ਹੋ ਕੇ ਆਪਣਾ ਸਫ਼ਰ ਕਰ ਸਕਦੇ ਨੇ। ਪਰ ਵਿਰੋਧ ਪ੍ਰਦਰਸ਼ਨ ਇਸ ਵਕਤ ਇੱਥੇ ਹੋ ਰਿਹਾ, ਸਟੇਟ ਬਾਡੀ ਦੇ ਜਿਹੜੇ ਪ੍ਰਧਾਨ ਨੇ ਉਹ ਇਸ ਵਕਤ ਅੰਦਰ ਬੈਠੇ ਹੋਏ ਨੇ। ਵਿਰੋਧ ਪ੍ਰਦਰਸ਼ਨ ਜਿਹੜਾ ਹੈ ਕਿ ਦੂਸਰੇ ਪਾਸੇ ਦਰੀਆਂ ਵਿਛਾ ਕੇ ਜਿਹੜਾ ਕਿ ਉਹ ਸ਼ੁਰੂ ਕਰ ਦਿੱਤਾ ਗਿਆ ਵਾ ਕਿ ਇਸ ਵੇਲੇ ਇੱਥੇ ਹੋਰ ਵੀ ਜਿਹੜੇ ਮੁਲਾਜ਼ਮ ਨੇ, ਚੰਨਨ ਮੇਰੇ ਨਾਲ ਮੌਜੂਦ ਹੈ। ਚੰਨਨ, ਅੰਦਰ ਗੱਲਬਾਤ ਹੁੰਦੀ ਪਈ ਹੈ, ਸਿੱਟਾ ਕੋਈ ਨਿਕਲੇਗਾ ਕਿ ਮਨਾਉਣ ਦੀ ਕੋਸ਼ਿਸ਼ ਹੈ ਕਿ ਇਹਨੂੰ ਅੱਜ ਟਾਲ ਦਿਓ, ਨੋਟੀਫਿਕੇਸ਼ਨ ਦੁਬਾਰਾ ਕੱਢ ਦਿਆਂਗੇ?
ਵੇਖੋ ਜੀ, ਅੱਜ ਪ੍ਰਸ਼ਾਸਨ ਨਾਲ ਮੀਟਿੰਗ ਚੱਲਣ ਰਹੀ ਹੈ, ਉੱਪਰ ਵੀ ਗੱਲਬਾਤ ਚੱਲ ਰਹੀ ਹੈ, ਹੈੱਡ ਆਫਿਸ ਵੀ ਗੱਲਬਾਤ ਚੱਲ ਰਹੀ ਆ। ਬਾਰਾਂ ਵਜੇ ਦਾ ਸਮਾਂ ਲਿਆ ਉਹਨਾਂ ਨੇ, ਬਾਰਾਂ ਵਜੇ ਤੱਕ ਅਸੀਂ ਟੈਂਡਰ ਰੱਦ ਕਰ ਦਿੰਨੇ ਆ, ਤੁਹਾਨੂੰ ਚਿੱਠੀ ਆ ਜਾਂਦੀ ਆ। ਅਸੀਂ ਬਾਰਾਂ ਵਜੇ ਦੀ ਵੇਟ ਕਰ ਰਹੇ ਆ। ਉਧਰ ਸਾਡੀ ਸੂਬਾ ਕਮੇਟੀ ਵੀ ਮੀਟਿੰਗ ਕਰ ਰਹੀ ਹੈ। ਜੇ ਬਾਰਾਂ ਵਜੇ ਤੱਕ ਨਹੀਂ ਕਲੀਅਰ ਹੁੰਦਾ ਤੇ ਤੁਰੰਤ ਅਸੀਂ ਅਗਲਾ ਐਕਸ਼ਨ ਕਰਾਂਗੇ।
ਟੋਟਲ ਕਿੰਨੀਆਂ ਬੱਸਾਂ ਇਸ ਵਕਤ ਜਿਹੜੀਆਂ ਫੀਲਡ ਤੇ ਚੱਲਦੀਆਂ ਪਈਆਂ?
ਟੋਟਲ ਸਾਰੀ ਬੱਸ ਅੱਠ ਹਜ਼ਾਰ ਦੇ ਲਗਭਗ ਬੱਸ ਚੱਲ ਰਹੀ ਆ ਰੋਡ ਤੇ। ਜੇ ਸਰਕਾਰ ਕੋਈ ਪ੍ਰਸ਼ਾਸਨ ਵਧੀਕੀ ਕਰਦਾ ਜਾਂ ਨਹੀਂ ਜਾਣ ਦਿੰਦਾ ਤੇ ਅਸੀਂ ਤੁਰੰਤ ਬਾਹਰ ਰੋਡ ਤੇ ਬੰਦ ਕਰਾਵਾਂਗੇ ਸਾਰੇ।
ਚੰਨਣ ਇਸ ਵਕਤ ਇੱਥੇ jalandhar ਦੇ ਇੱਕ ਨੰਬਰ ਡਿਪੂ ਦੇ ਕੋਲ ਖੜੇ ਨੇ। ਮੈਂ ਫੇਰ ਜਾਣਕਾਰੀ ਦੇ ਰਿਹਾ, ਜੋ ਦਰਸ਼ਕ ਇਸ ਵਕਤ ਇਸ ਖਬਰ ਨੂੰ, ਇਸ ਰਿਪੋਰਟ ਨੂੰ ਵੇਖਦੇ ਪਏ ਨੇ, ਕਿ ਉਹਨਾਂ ਨੂੰ ਦੱਸ ਦਈਏ ਕਿ ਕਿਸੇ ਵੀ ਤਰੀਕੇ ਦੇ ਨਾਲ ਹਾਲੇ ਜਿਹੜੀ ਹੈ ਕਿ ਉਹ ਬੰਦ ਦੀ ਕਾਲ ਨਹੀਂ ਦਿੱਤੀ ਗਈ। ਮੀਟਿੰਗ ਹਾਲੇ ਚੱਲਦੀ ਪਈ ਹੈ। ਸਫ਼ਰ ਤੁਸੀਂ ਇਸ ਵਕਤ ਜਿਹੜੀ ਹੈ ਕਿ ਉਹ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਜਿਹੜਾ ਸਫ਼ਰ ਕਰ ਸਕਦੇ ਹੋ। ਲਗਾਤਾਰ ਜਿਹੜੀਆਂ ਕਿ ਉਹ ਇੱਥੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇੱਕ ਨੰਬਰ ਡਿਪੂ ਦੀ ਤੁਹਾਨੂੰ ਤਸਵੀਰ ਸਾਂਝੀ ਕੀਤੀ ਹੈ। ਅਗਲੀ ਤਸਵੀਰ ਕੀ ਬਣਦੀ ਹੈ, ਹੁਣੇ ਜਦੋਂ ਮੀਟਿੰਗ ਖਤਮ ਹੋਏਗੀ ਉਹ ਵੀ ਤਸਵੀਰ ਲੈ ਕੇ ਤੁਹਾਡੇ 'ਚ ਹਾਜ਼ਰ ਹੋਵਾਂਗੇ ਕਿ ਸਰਕਾਰ ਵੱਲੋਂ ਕੀ ਨੋਟੀਫਿਕੇਸ਼ਨ ਦਿੱਤਾ ਗਿਆ। ਜੇਕਰ ਬਾਰਾਂ ਵਜੇ ਤੱਕ ਜਿਹੜਾ ਕੋਈ ਫੈਸਲਾ ਨਹੀਂ ਨਿਕਲਦਾ ਜਾਂ ਸਾਢੇ ਬਾਰਾਂ ਵਜੇ ਤੱਕ ਇਹਨਾਂ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਨਿਕਲਦਾ, ਉਸ ਤੋਂ ਬਾਅਦ ਜੋ ਅਗਲਾ ਫੈਸਲਾ ਹੋਏਗਾ ਤੁਹਾਡੇ ਤੇ ਲੈ ਕੇ ਜਿਹੜਾ ਰੂਬਰੂ ਹੋਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੋਂ ਮੈਨੂੰ ਪ੍ਰਭਮੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।
ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਏਦਾਂ ਹੀ ਆਪਣੀ।